ਗੁਰੂ ਗੁਰੂ ਖਾਲਸਾ ਪੰਥ ਦੀਆਂ ਉਹਨਾਂ ਜਥੇਬੰਦੀਆਂ ਦਾ ਸਮੂਹ ਹੈ, ਜਿਹੜੀਆਂ ਜਥੇਬੰਦੀਆਂ ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਸਮਰਪਿਤ ਹਨ, ਸਿੱਖ ਰਹਿਤ ਮਰਯਾਦਾ ਨੂੰ ਸਮਝਦੀਆਂ ਤੇ ਪ੍ਰਚਾਰਦੀਆਂ ਹਨ।
ਵੀ ਥੋੜਾ ਹੱਥ ਹੱਥ ਹੈ ਥੋੜਾ ਜਿਹਾ ਕਰ ਲਓ। Thank you.
ਉਹਨਾਂ ਵੱਲੋਂ ਵਰਤਮਾਨ ਸਮੇਂ ਜੋ ਪੰਥ ਦੇ ਹਾਲਾਤ ਬਣੇ ਹਨ, ਇਹਨਾਂ ਨੂੰ ਕਿਵੇਂ ਸੁਧਾਰਿਆ ਜਾ ਸਕਦਾ ਹੈ, ਗੁਰੂ ਦੇ ਤਾਕਤ ਲੈਣ ਵਾਸਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਦੂਰ ਦੁਰਾਡੇ ਤੋਂ ਗੁਰਸਿੱਖ ਪਿਆਰੇ ਚੱਲ ਕੇ ਇੱਥੇ ਆਏ ਹਨ ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਹੈ ਕਿ ਇਹ ਸਾਨੂੰ ਤਾਕਤ ਦਿਓ ਕਿ ਅਕਾਲ ਤਖਤ ਸਾਹਿਬ ਦਾ ਜੋ ਪ੍ਰਭੂ ਸੱਤਾ ਦਾ ਸਾਡਾ ਕੇਂਦਰ ਹੈ, ਇਸ ਦਾ ਪ੍ਰਬੰਧ ਸਮੁੱਚੇ ਖਾਲਸਾ ਪੰਥ ਦੇ ਹੱਥ ਵਿੱਚ ਹੋਵੇ, ਤਾਂ ਕਿ ਇਸ ਪ੍ਰਬੰਧ ਨੂੰ ਅਸੀਂ ਪੰਥਕ ਭਾਵਨਾ ਦੇ ਮੁਤਾਬਕ ਚਲਾ ਸਕੀਏ।
ਇੱਧਰ ਇੱਧਰ ਆਇਓ ਭਾਈ, ਇੱਧਰ।
ਦੂਸਰੀ ਅਰਦਾਸ ਕੀਤੀ ਗਈ ਹੈ ਕਿ ਜਥੇਦਾਰਾਂ ਦੀ ਨਿਯੁਕਤੀ, ਅਧਿਕਾਰ ਖੇਤਰ ਤੇ ਸੇਵਾ ਮੁਕਤੀ ਵਾਸਤੇ ਜਿਹੜਾ ਸੰਨ ਦੋ ਹਜ਼ਾਰ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਜੀ ਉਹਨਾਂ ਨੇ ਆਦੇਸ਼ ਦਿੱਤਾ ਸੀ, ਉਹਦੇ ਅੱਜ ਤੱਕ ਅਮਲ ਨਹੀਂ ਹੋਇਆ। ਉਹ 'ਤੇ ਅਮਲ ਹੋ ਸਕੇ, ਉਸ ਅਮਲ ਦੇ ਵਾਸਤੇ ਅੱਜ ਅਸੀਂ ਗੁਰੂ ਦੇ ਦੇਵ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਤਾਂ ਕਿ ਖਾਲਸਾ ਪੰਥ ਆਪਣੀਆਂ ਮਹਾਨ ਸੰਸਥਾਵਾਂ ਨੂੰ ਪੰਥਕ ਹੱਥਾਂ ਵਿੱਚ ਵੇਖੇ, ਇਹਦਾ ਪ੍ਰਬੰਧ ਉਹਨਾਂ ਕੋਲ ਹੋਵੇ ਜਿਨ੍ਹਾਂ ਨੇ ਸੰਨ ਉੱਨੀ ਸੌ ਵੀਹ ਦੇ ਅੰਦਰ ਇਹਨਾਂ ਸੰਸਥਾਵਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ ਹੋਂਦ ਵਿੱਚ ਲਿਆਂਦਾ ਸੀ। ਇਹ ਭਾਵਨਾ ਲੈ ਕੇ ਅੱਜ ਇੱਥੇ ਅਰਦਾਸ ਕਰਨ ਵਾਸਤੇ ਇਹ ਸਾਰੇ ਗੁਰਸਿੱਖ ਪਿਆਰੇ ਦੂਰ ਦਰਾਡਿਓਂ ਚੱਲ ਕੇ ਆਏ ਹਨ।
ਪਰ ਅੱਜ ਜਿਸ ਤਰ੍ਹਾਂ ਜਥੇਦਾਰ ਗੜਗਾ ਝਾਰਾ ਦੀ ਜਿਹੜੀ ਨਿਯੁਕਤੀ ਕੀਤੀ ਗਈ, ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਪਹਿਲੀ ਗੱਲ ਹੈ ਕਿ ਇਸ ਇਸ ਗੱਲ ਨੂੰ ਲੈ ਕੇ ਸਾਰੀ ਕੌਮ ਚਿੰਤਤ ਹੈ। ਇਹ ਪਹਿਲੇ ਵਾਰ ਨਹੀਂ ਹੈ, ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਕੋਲ ਕੋਈ ਪ੍ਰਬੰਧ ਨਾ ਹੋਣ ਕਰਕੇ ਅਸੀਂ ਜੋ ਕੁਝ ਕਰ ਰਹੇ ਹਾਂ ਉਹ ਬਿਨਾਂ ਕੌਮ ਦੀ ਮਰਜ਼ੀ ਦੇ ਕਰ ਰਹੇ ਹਾਂ ਤੇ ਪੰਥ ਦੀ ਇੱਛਾ ਸ਼ਕਤੀ ਦੇ ਵਿਰੁੱਧ ਨੂੰ ਬੇਧਿਆਨੇ ਕਰਕੇ ਕੀਤਾ ਜਾ ਰਿਹਾ।
ਥੋੜਾ ਬਾਹਰ ਨੂੰ ਆਓ ਭਾਜੀ।
ਇਹੀ ਇੱਕ ਖਲਾਅ ਦਾ ਕਾਰਨ ਹੈ। ਅੱਜ ਸਾਰੀ ਕੌਮ ਦੇ ਅੰਦਰ ਆਪਾਂ ਦੇਖਦੇ ਹਾਂ ਕਿ ਨਿਰਾਸ਼ਤਾ ਪੈਦਾ ਹੋਈ ਹੈ। ਜੇ ਮੈਂ ਕਿ ਇਹ ਤਾਂ ਹੋਣਾ ਨਹੀਂ ਸੀ ਚਾਹੀਦਾ ਜੀ, ਜੋ ਹੋਇਆ ਇਹ ਢੰਗ ਨਹੀਂ ਹੈ।
ਤੁਸੀਂ ਸਮਝਦੇ ਹੋ ਕਿ ਇਹ ਨਿਯੁਕਤੀ ਗਲਤ ਹੋਈ ਹੈ?
ਅਸੀਂ ਇਹ ਢੰਗ ਦੇ ਉੱਤੇ, ਸਿਸਟਮ ਦੇ ਉੱਤੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਸੰਨ ਦੋ ਹਜ਼ਾਰ ਤੋਂ ਪਹਿਲਾਂ ਤੋਂ ਲਿਖਣਾ ਸ਼ੁਰੂ ਕੀਤਾ ਹੈ ਕਿ ਇੱਥੋਂ ਦਾ ਨਿਯਮ ਬਣਨੇ ਚਾਹੀਦੇ ਨੇ ਕਿ ਜਦੋਂ ਵੀ ਕਦੀ ਭਾਵੇਂ ਜਥੇਦਾਰ ਹਰਪ੍ਰੀਤ ਸਿੰਘ ਦੀ ਸੇਵਾ ਤੋਂ ਪਾਸੇ ਕਰਨ ਦੀ ਗੱਲ ਆਵੇ ਜਾਂ ਦੂਜੇ ਕਿਸੇ ਜਥੇਦਾਰ ਨੂੰ ਪਹਿਲਾਂ ਆਈ ਹੋਵੇ, ਜਾਂ ਅੱਜ ਜਿਵੇਂ ਇਹਨਾਂ ਨੇ ਭਾਈ ਰਘਬੀਰ ਸਿੰਘ ਤੇ ਭਾਈ ਸੁਲਤਾਨ ਸਿੰਘ ਨੂੰ ਕੀਤਾ ਹੈ, ਇਹਦੇ ਨਾਲ ਕੌਮ ਦੇ ਅੰਦਰ ਇੱਕ ਨਿਰਾਸ਼ਤਾ ਫੈਲੀ ਹੈ। ਉਹਦਾ ਕਾਰਨ ਤੁਸੀਂ ਦੇਖ ਰਹੇ ਹੋ, ਜਿਸ ਧੜੇ ਵੱਲੋਂ ਕੀਤਾ ਗਿਆ ਉਹਦੇ ਵਿੱਚ ਵੀ ਨਿਰਾਸ਼ਤਾ ਹੈ, ਉਹ ਛੱਡ ਕੇ ਬਾਹਰ ਭੱਜ ਰਹੇ।
ਕਿ ਵਿਧੀ ਵਿਧਾਨ ਹੀ ਗਲਤ ਹੈ।
ਜੀ।
ਜਿਹੜੀ ਗੱਲ ਸਿੰਘ ਸਾਹਿਬ ਜੀ ਨੇ ਕਹੀ, ਦੋ ਹਜ਼ਾਰ ਸੰਨ ਦੇ ਵਿੱਚ ਗਿਆਨੀ ਪੂਰਨ ਸਿੰਘ ਨੇ ਗੁਣੇ ਤੋਂ ਜਾ ਕੇ ਜਦੋਂ ਹੁਕਮਨਾਮਾ ਕੀਤਾ ਤੇ ਉਦੋਂ ਵੀ ਕੌਮ ਨੇ ਤਰਾਹ ਤਰਾਹ ਕੀਤੀ ਵੀ ਅਕਾਲ ਤਖਤ ਨੂੰ ਛੱਡ ਕੇ ਤੇ ਉਸ ਜਗ ਕਿਸੇ ਨਿੱਜੀ ਜਗ੍ਹਾ ਦੇ ਉੱਤੇ ਜਾ ਕੇ ਤੇ ਉੱਥੋਂ ਹੁਕਮਨਾਮਾ ਆਪਣੇ ਨਾਲ ਤਿੰਨ ਚਾਰ ਡਰਾਈਵਰਸ ਨੂੰ ਬਿਠਾ ਲਿਆ ਤੇ ਹੁਕਮਨਾਮਾ ਕਰ ਦਿੱਤਾ। ਤੇ ਉਹਦੇ ਤੇ ਜਦੋਂ ਵਿਰੋਧ ਹੋਇਆ ਤੇ ਉਹ ਗਿਆਨੀ ਪੂਰਨ ਸਿੰਘ ਨੇ ਇੱਕ ਲੜੀ ਲਾ ਦਿੱਤੀ ਪੰਚੋ ਛੇਕਣ ਦੀ, ਸਾਰਿਆਂ ਨੂੰ ਪੰਚੋ ਛੇਕੀ ਜਾਓ ਜਿਹੜਾ ਵਿਰੋਧ ਕਰੇ। ਪਰ ਅਲਟੀਮੇਟਲੀ ਜਦੋਂ ਗਿਆਨੀ ਜੋਗਿੰਦਰ ਸਿੰਘ ਹੋਰਾਂ ਨੇ ਚਾਰਜ ਲਿਆ ਤੇ ਉਹਨਾਂ ਨੇ ਇਹਦੇ ਤੇ ਜਿਹੜਾ ਹੁਕਮਨਾਮਾ ਉਹ ਬਹੁਤ ਖੂਬਸੂਰਤ ਡਰਾਫਟਡ ਹੈ, ਕਿਉਂਕਿ ਉਹਦੇ 'ਚ ਸਾਡਾ ਸਾਰਿਆਂ ਦਾ ਰੋਲ ਸੀ ਤੇ ਉਹਦੇ 'ਚ ਇਹ ਗੱਲ ਬੜੀ ਸਪਸ਼ਟ ਰੂਪ 'ਚ ਸ਼੍ਰੋਮਣੀ ਕਮੇਟੀ ਨੂੰ ਕਹੀ ਗਈ ਕਿ ਵਿਧੀ ਵਿਧਾਨ ਘੜਿਆ ਜਾਵੇ। ਬਹੁਤ ਲੰਬਾ ਉਹ ਇਬਾਰਤ ਹੈ, ਮੈਂ ਉਹਦੀ ਇੱਕ ਲਾਈਨ 'ਚ ਹੀ ਕਹਿ ਰਿਹਾ। ਉਹਦੇ ਨਾਲ ਇਹ ਵੀ ਕਿਹਾ ਗਿਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਐਕਟ ਹੈ ਉਹਦੇ ਤੇ ਹੁਣ ਤੱਕ ਅਸੀਂ ਕੀ ਖੱਟਿਆ ਤੇ ਕੀ ਗਵਾਇਆ, ਇਹਦੇ ਤੇ ਵੀ ਵਿਚਾਰ ਕਰੋ। ਤੇ ਉਸ ਵੇਲੇ ਵੀ ਜਿਹੜੀ ਲੀਡਰਸ਼ਿਪ ਹੈ ਉਹਦੇ ਤੇ ਸਵਾਲ ਖੜੇ ਕੀਤੇ ਗਏ। ਤੇ ਉਸ ਤੋਂ ਬਾਅਦ ਜਨਰਲ ਹਾਊਸ ਦੇ ਵਿੱਚ ਮੈਂ ਹੀ ਇੱਕ ਮਤਾ ਕਰਵਾਇਆ ਕਿ ਇਹ ਵਿਧੀ ਵਿਧਾਨ ਜਿਹੜਾ ਹੈ ਬਣਨਾ ਚਾਹੀਦਾ। ਉਸ ਤੋਂ ਬਾਅਦ ਇੱਕ ਕਮੇਟੀ ਬਣਦੀ ਹੈ, ਸਰ ਅਵਤਾਰ ਸਿੰਘ ਜਦੋਂ ਪ੍ਰਧਾਨ ਸੀਗੇ ਮੱਕੜ, ਉਹ ਕਮੇਟੀ ਦੇ ਵਿੱਚ ਡਾਕਟਰ ਬਲਕਾਰ ਸਿੰਘ, ਜਸਪਾਲ ਸਿੰਘ ਜਿਹੜੇ ਵੀਸੀ ਰਹੇ ਨੇ ਪੰਜਾਬੀ ਯੂਨੀਵਰਸਿਟੀ ਦੇ, ਤੇ ਸਰਦਾਰ ਦਲਮੇਖ ਸਿੰਘ। ਉਹਦੀ ਪਹਿਲੀ ਮੀਟਿੰਗ ਅਨੰਦਪੁਰ ਸਾਹਿਬ ਰੱਖੀ ਗਈ ਤੇ ਮੀਟਿੰਗ ਤੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਵੱਡੇ ਘਰਾਂ ਦੇ ਹੁਕਮ ਆ ਗਏ ਵੀ ਇਹ ਤੇ ਜੇ ਵਿਧੀ ਵਿਧਾਨ ਬਣ ਗਿਆ ਤੇ ਇਹ ਤੇ ਕੰਮ ਖਰਾਬ ਹੋ ਜਾਏਗਾ, ਤੇ ਉਹਨਾਂ ਨੇ ਉਹ ਮੀਟਿੰਗ ਹੀ ਨਹੀਂ ਹੋਣ ਦਿੱਤੀ। ਇਹ ਅੱਜ ਵੀ ਤਿੰਨੋਂ ਸੱਜਣ ਹੈਗੇ ਨੇ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ।
ਅੱਛਾ, ਨਹੀਂ ਹੁਣ ਅੱਜ ਜੋ ਅੱਜ ਜੋ ਵਿਧੀ ਵਿਧਾਨ ਹੋਇਆ, ਜਿਸ ਤਰੀਕੇ ਨਾਲ ਢਾਈ ਵਜੇ ਸਵੇਰੇ ਕਿਹਾ ਗਿਆ, ਉਹ ਢਾਈ ਵਜੇ।
ਦੇਖੋ, ਇਹ ਗੱਲ ਦਾ ਜਵਾਬ ਸਿੰਘ ਸਾਹਿਬ ਜੀ ਨੇ ਦਿੱਤਾ ਕਿ ਇਹਦਾ ਮਤਲਬ ਹੈ ਕਿ ਉਹਨਾਂ ਨੂੰ ਇਹ ਖਦਸ਼ਾ ਸੀ ਕਿ ਕੌਮ ਵਿਰੋਧ ਕਰੇਗੀ, ਹੈਨਾ।
ਜੀ,
ਉਹ ਉਹਨਾਂ ਨੇ ਜੇ ਉਹਨਾਂ ਨੂੰ ਖਦਸ਼ਾ ਹੀ ਸੀ, ਇਹ ਗੱਲ ਦੀ ਸਮਝ ਲੱਗ ਰਹੀ ਹੈ ਕਿ ਕੌਮ ਦਸ ਵਜੇ ਇਕੱਠੀ ਹੋ ਕੇ ਉੱਥੇ ਵਿਰੋਧ ਕਰ ਸਕਦੀ ਹੈ, ਤੇ ਇਹਦਾ ਮਤਲਬ ਹੈ ਕਿ ਤੁਸੀਂ ਕੌਮ ਦੇ ਜਜ਼ਬਾਤਾਂ ਨਾਲ ਖੇਡ ਰਹੇ ਹੋ।
ਉਹ ਕਹਿੰਦੇ ਅਸੀਂ ਟਕਰਾਵ ਰੋਕਿਆ।
ਨਹੀਂ, ਜਜ਼ਬਾ ਨਹੀਂ, ਦੇਖੋ, ਟਕਰਾਅ ਤਾਂ ਫਿਰ ਬੜਾ ਬੜੇ ਵਾਰੀ ਇਦਾਂ ਦਾ ਸਮੇਂ ਆਏ ਕਿ ਜਦੋਂ ਤੁਸੀਂ ਇਤਿਹਾਸ ਪੜ੍ਹੋ ਤੇ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਉਹਦਾ ਵੀ ਟਕਰਾਅ ਰੋਕ ਲੈਂਦੇ, ਫਿਰ ਸਾਈਡ ਤੋਂ ਨਿਕਲ ਜਾਂਦੇ, ਹੈਨਾ।
ਭਰਾ ਮਾਰੂ ਜੰਗ ਰੋਕੀ ਹੈ।
ਬੜੇ ਟਕਰਾਰ, ਗੱਲ ਟਕਰਾਅ ਦੀ ਨਹੀਂ ਹੈ, ਗੱਲ ਇਹ ਹੈ ਕਿ ਕੌਮ ਵੱਲੋਂ ਵਿਰੋਧ ਸੀ ਤੇ ਉਹਨਾਂ ਨੂੰ ਇਹ ਗੱਲ ਮੰਨਣੀ ਪਈ ਤੇ ਉਹਨਾਂ ਨੇ ਮੂੰਹ ਹਨੇਰੇ ਜਿਹੜਾ ਹੈ ਉਹ ਇਹ ਸਾਰਾ ਕਾਰਜ ਕਰ
ਪਰ
ਕੌਮ ਦੇ ਆਗੂ ਕਹਿ ਰਹੇ ਆ ਕਿ
ਇਸੇ ਨੂੰ ਆ ਜਿਹੜਾ ਫੈਸਲਾ ਹੈ ਉਹਨੂੰ ਇਨ ਬਿਨ ਲਾਗੂ ਕੀਤਾ ਜਾਏਗਾ।
ਤੁਸੀਂ ਧਿਆਨ ਨਾਲ ਸੁਣਿਓ, ਉਹਨਾਂ ਨੇ ਇਹ ਕਿਹਾ ਕਿ ਗੁਰਮਤਿ ਦੀ ਰੋਸ਼ਨੀ 'ਚ ਹੋਏ ਫੈਸਲਿਆਂ ਨੂੰ ਬਦਲਿਆ ਨਹੀਂ ਜਾਏਗਾ। ਹੁਣ ਉਹਨਾਂ ਦੇ ਮੁਤਾਬਕ ਗੁਰਮਤਿ ਦੀ ਰੋਸ਼ਨੀ 'ਚ ਹੋ ਸਕਦਾ ਹੈ ਫਕਰੇ ਕੌਮ ਵਾਲਾ ਫੈਸਲਾ ਵੀ ਨਾ ਆਂਦਾ ਹੋਵੇ, ਉਹਦੇ 'ਚ ਹੋ ਸਕਦਾ ਹੈ ਅਕਾਲੀ ਦਲ ਦੀ ਭਰਤੀ ਵਾਲਾ ਫੈਸਲਾ ਵੀ ਨਾ ਆਂਦਾ ਹੋਵੇ, ਤੇ ਉਹਨਾਂ ਨੇ ਉਹ ਸਾਰੇ ਜਿਹੜੇ ਨੇ, ਤੇ ਦੂਜਾ ਉਹਨਾਂ ਨੇ ਨਾਲ ਲਿਖਤੀ ਪ੍ਰੈਸ ਨੋਟ 'ਚ ਇਹ ਗੱਲ ਕਹਿਤੀ ਹੈ ਕਿ ਪੰਜ ਜਿਹੜੀ ਮੈਂਬਰੀ ਕਮੇਟੀ ਹੈ ਅਸੀਂ ਉਹਦੇ ਤੇ ਜਿਹੜਾ ਹੈ ਨਜ਼ਰਸਾਨੀ ਕਰਾਂਗੇ। ਮਤਲਬ ਹੈ ਜਿਹੜੀ ਗੱਲ ਜਿਹੜੀ ਗੱਲ ਸਿਆਸੀ ਤੌਰ ਤੇ ਉਹਨਾਂ ਨੂੰ ਹਿੱਟ ਕਰ ਰਹੀ ਹੈ ਉਹ ਉਹੀ ਚਾਹੁੰਦੇ ਨੇ, ਬਾਕੀ ਭਾਂਡੇ ਤਾਂ ਉਹ ਮਾਂਜ ਗਏ ਨੇ, ਉਹਦਾ ਸਰਟੀਫਿਕੇਟ ਵੀ ਉਹਨਾਂ ਨੇ ਲੈ ਲਿਆ।
ਹਾਂਜੀ,
ਗੱਲ ਤਾਂ ਕੌਮ ਨੂੰ ਨਵੀਂ ਲੀਡਰਸ਼ਿਪ ਦੇਣ ਦੀ ਸੀ ਉਹ ਗੱਲ ਜਿਹੜੀ ਹੈ ਜ਼ਰੂਰੀ ਸੀ। ਉਹ ਅਕਾਲ ਤਖਤ ਸਾਹਿਬ ਦਾ ਬੜਾ ਜ਼ਬਰਦਸਤ ਹੁਕਮਨਾਮਾ ਸੀ ਜਿਹਨੇ ਸਾਰੇ ਪੰਥ 'ਚ ਉਤਸ਼ਾਹ ਪੈਦਾ ਕੀਤਾ ਸੀ ਕਿ ਨਵੀਂ ਲੀਡਰਸ਼ਿਪ ਆਏਗੀ। ਇਹ ਲੀਡਰਸ਼ਿਪ ਜਿਹੜੀ ਹੈ ਉੱਤੇ ਬਕਾਇਦਾ ਲਿਖਿਆ ਗਿਆ ਉਹਦੇ 'ਚ ਕਿ ਇਹ ਲੀਡਰਸ਼ਿਪ ਅਯੋਗ ਹੈ ਤੇ ਨਵੀਂ ਲੀਡਰਸ਼ਿਪ ਲਈ ਸੱਤ ਮੈਂਬਰੀ ਕਮੇਟੀ ਬਣੀ ਤੇ ਉਹ ਉਹੀ ਭੰਗ ਹੋ ਜਾਣੀ ਹੈ, ਉਹੀ ਕੰਮ ਖਤਮ ਹੋ ਜਾਣਾ।
ਨਹੀਂ, ਪਰ
ਹੁਕਮਨਾਮਾ।
ਸਿੱਖ ਹਾਂਜੀ ਸਿੱਖ ਆਗੂ ਸਿੱਖ ਆਗੂ ਕਹਿ ਰਹੇ
ਦੋ ਦਸੰਬਰ ਦੀ ਗੱਲ ਕਰ ਰਹੇ ਨੇ।
ਹਾਂਜੀ, ਕਰ ਰਹੇ ਜੀ, ਬਿਲਕੁਲ ਕਰ ਰਹੇ ਆ।
ਹੂੰ ਉਹ ਕਹਿ ਰਹੇ ਕਿ ਦੋ ਦਸੰਬਰ।
ਦੋ ਦਸੰਬਰ ਦੀ ਗੱਲ ਕਰ ਰਹੇ ਆ, ਪਰ ਹਾਂਜੀ ਹੁਣ ਦੋ ਦਸੰਬਰ 'ਚ ਹੀ ਜਿਹੜੀ ਕਮੇਟੀ ਆ ਉਹਦਾ ਹਿੱਸਾ ਆਉਂਦਾ, ਦੋ ਦਸੰਬਰ 'ਚ ਹੀ ਫਕਰੇ ਕੌਮ ਆਉਂਦਾ ਤੇ ਹੁਣ ਇਹ ਹੋਰ ਥੋੜ੍ਹੇ ਦਿਨ ਠਹਿਰ ਜਾਓ, ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਆ ਜਾਣੀ। ਤੇ ਜੇ ਇਹ ਗੱਲਾਂ ਨਹੀਂ ਸੀ ਕਰਨੀਆਂ ਤੇ ਫਿਰ ਰਘਬੀਰ ਸਿੰਘ ਹੋਰਾਂ ਦੀ ਜਿਹੜੀ ਆ ਉਹ ਉਹਨਾਂ ਨੂੰ ਕਿਉਂ ਰੱਦ ਕੀਤਾ ਗਿਆ? ਉਹਨਾਂ ਨੇ ਕੀ, ਉਹ ਵੀ ਤਾਂ ਇਹੀ ਕਹਿ ਰਹੇ ਸੀ।
ਉਹ ਵੀ ਉਹ ਵੀ ਤਾਂ ਇਹੀ ਕਹਿੰਦੇ ਸੀਗੇ।
ਹੂੰ
ਇਹਦਾ ਮਤਲਬ ਹੈ ਕੁਝ ਨਾ ਕੁਝ ਤਾਂ ਸਮਝੌਤਾ ਹੋਇਆ ਅੰਦਰ।
ਹੂੰ।